ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸੁਖਬੀਰ ਬਾਦਲ ਧੜੇ ਨੂੰ ਇੱਕ ਵਾਰ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾ ਸਕਦਾ? ਕੀ ਉਹਨਾਂ ਨੂੰ ਫੇਰ ਤਨਖਾਹ ਲਗਾਈ ਜਾ ਸਕਦੀ ਆ? ਉਹਦਾ ਕਾਰਨ ਇਹ ਆ ਵੀ ਤਨਖਾਹ ਜਦੋਂ ਦੋ ਦਸੰਬਰ ਨੂੰ ਲਗਾਈ ਗਈ ਸੀਗੀ, ਜੋ ਜੋ ਹੁਕਮ, ਜੋ ਜੋ ਆਦੇਸ਼ ਉਸ ਦਿਨ ਹੋਏ ਸੀ, ਉਹ ਹਾਲੇ ਤੱਕ ਉਹਨਾਂ ਦੀ ਇਨ ਬਿਨ ਪਾਲਣਾ ਨਹੀਂ ਹੋਈ ਹੈ। ਖਾਸ ਤੌਰ ਤੇ ਨਵੀਂ ਭਰਤੀ ਤੇ ਨਵੀਂ ਜਿਹੜੀ ਹੈ ਮੈਂਬਰਸ਼ਿਪ ਵਾਸਤੇ ਕਿਸੇ ਕਿਸਮ ਦੀ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਦੂਜੇ ਪਾਸੇ ਹੁਣ ਇਸ ਵਕਤ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਜਿਹੜੇ ਆ, ਉਹ ਵੀ ਕੁਝ ਗੁੱਸੇ 'ਚ ਜਾਂ ਚੁੱਪ ਜੇ ਦਿਖਾਈ ਦੇ ਰਹੇ ਆ। ਤੇ ਤੀਜੀ ਗੱਲ, ਸਾਬਕਾ ਜਥੇਦਾਰ ਰਣਜੀਤ ਸਿੰਘ ਗੋਹਰੇ ਮਸਕੀਨ ਦੇ ਖਿਲਾਫ ਇੱਕ ਫਤਵਾ ਜਾਰੀ ਹੋਇਆ। ਇਹ ਤਿੰਨ ਸਵਾਲ ਨੇ ਜਿਹੜੇ ਇਸ ਵਕਤ ਤੁਹਾਤੋਂ ਅਸੀਂ ਜਾਣਨਾ ਚਾਹੁੰਦੇ ਆ ਤੇ ਸ਼ੁਰੂ ਇੱਥੋਂ ਹੀ ਕਰਦੇ ਆ ਵੀ ਸੁਖਬੀਰ ਧੜੇ ਦਾ ਹੁਣ ਕੀ ਅਗਲਾ ਪਲਾਨ ਹੈ ਜਾਂ ਫਿਰ ਜਥੇਦਾਰ ਸਾਹਿਬ ਉਹਨਾਂ ਨੂੰ ਫੇਰ ਤਲਬ ਕਰਨਗੇ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਇਸੇ ਮੰਚ ਤੋਂ ਆਪਾਂ ਕਿਹਾ ਸੀ ਵੀ ਇਹ ਲੋਕ ਹੁਣ ਬਗਾਵਤ ਕਰਨਗੇ, ਤੇ ਅੱਜ ਲਗਭਗ ਉਹ ਗੱਲ ਸਪਸ਼ਟ ਹੋ ਗਈ ਜੀ, ਜਿਸ ਤਰੀਕੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਬਾਰ-ਬਾਰ ਕਹਿ ਰਹੇ ਵੀ ਸਾਨੂੰ ਚੋਣ ਕਮਿਸ਼ਨ ਦਾ ਡਰ ਆ, ਤੇ ਮੈਂ ਇਹਨਾਂ ਨੂੰ ਇੱਕ ਬੇਨਤੀ ਕਰੂੰਗਾ, ਫਿਰ ਤੁਸੀਂ ਇਹ ਕਹਿਣਾ ਛੱਡ ਦਿਓ ਵੀ ਅਕਾਲ ਤਖਤ ਮਹਾਨ ਹੈ ਤੇ ਸਿੱਖ ਪੰਥ ਦੀ ਸ਼ਾਨ ਹੈ। ਜਾਓ ਜਾ ਕੇ ਘਰ ਬਹਿ ਜਾਓ, ਜਾ ਕੇ ਆਪਣਾ ਕੰਮ ਕਰੋ। ਤੁਸੀਂ ਕਹਿ ਦਿਓ ਅਸੀਂ ਅਕਾਲ ਤਖਤ ਨੂੰ ਸਮਰਪਿਤ ਨਹੀਂ, ਅਸੀਂ ਚੋਣ ਕਮਿਸ਼ਨ ਨੂੰ ਸਮਰਪਿਤ। ਪਹਿਲੀ ਗੱਲ ਤੇ ਜਦੋਂ ਪੰਦਰਾਂ ਦਸੰਬਰ ਉੱਨੀ ਸੌ ਵੀਹ ਨੂੰ ਬਕਾਇਦਾ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਬੁਨਿਆਦ ਰੱਖੀ ਗਈ ਸੀ
ਜੀ,
ਅਕਾਲ ਤਖਤ ਤੋਂ ਬੁਨਿਆਦ ਰੱਖੀ ਤੇ ਪਹਿਲੇ ਪ੍ਰਧਾਨ ਸਰਮੁਖ ਝਬਾਲ ਬਣੇ ਸੀਗੇ। ਤੇ ਮੈਨੂੰ ਇਹ ਦੱਸ ਦਿਓ ਕਿ ਉਸ ਟਾਈਮ ਦੇ ਉੱਤੇ ਚੋਣਾਂ ਲੜਨ ਵਾਸਤੇ ਬਣੀ ਸੀਗੀ? ਨਹੀਂ, ਸ਼੍ਰੋਮਣੀ ਕਮੇਟੀ ਦੁਆਰਾ ਇਹਦੀ ਬੁਨਿਆਦ ਪੂਰੀ ਕੀਤੀ ਗਈ ਤੇ ਬਕਾਇਦਾ ਤੌਰ ਤੇ ਇਹ ਪੰਥ ਦਾ ਜੁਝਾਰੂ ਜਥਾ ਸੀਗਾ। ਜਿੱਥੇ ਵੀ ਕਿਤੇ ਮੋਰਚਾ ਲੱਗਦਾ ਸੀ, ਇਹ ਪਹਿਲੀ ਕਤਾਰ 'ਚ ਖੜ ਕੇ ਡਾਂਗਾਂ ਵੀ ਖਾਂਦੇ ਸੀ, ਕੁੱਟ ਵੀ ਖਾਂਦੇ ਸੀ, ਸ਼ਹਾਦਤਾਂ ਵੀ ਪਾਉਂਦੇ ਸੀ। ਇਹਨਾਂ ਦਾ ਕੰਮ ਸੱਤਾ ਪ੍ਰਾਪਤ ਕਰਨਾ ਨਹੀਂ, ਮਹੰਤਾਂ ਕੋਲੋਂ ਜਿਹੜੇ ਅਯਾਸ਼ ਹੋ ਚੁੱਕੇ ਸੀ ਉਹਨਾਂ ਕੋਲੋਂ ਗੁਰਦੁਆਰੇ ਛੁਡਾ ਕੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰਨਾ, ਜਿਹੜੀ ਸੰਗ ਜਿਹੜੀ ਸਿੱਖ ਪੰਥ ਦੀ ਇੱਕ ਧਾਰਮਿਕ ਬਾਡੀ ਸੀ।
ਤਿੰਨ ਸੰਸਥਾਵਾਂ ਸਾਡੀਆਂ, ਅਕਾਲ ਤਖਤ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ। ਤੁਸੀਂ ਅਕਾਲ ਤਖਤ ਨੂੰ ਤੁਸੀਂ ਜਥੇਦਾਰ ਨੂੰ ਆਪਣੇ ਕਰਿੰਦੇ ਸਮਝਦੇ ਹੋ? ਦੇਸ਼ ਦੇ ਰਾਸ਼ਟਰਪਤੀ ਨੂੰ ਬਕਾਇਦਾ ਤੌਰ ਤੇ ਜਿਹੜੀ ਸਹੁੰ ਆ ਉਹ ਸੁਪਰੀਮ ਕੋਰਟ ਦਾ ਚੀਫ ਜਸਟਿਸ ਚੁਕਾਉਂਦਾ ਵਾ। ਜਦੋਂ ਉਹ ਰਾਸ਼ਟਰਪਤੀ ਬਣ ਜਾਂਦਾ ਤੇ ਜੇ ਪੱਤਰ ਲਿਖਣਾ ਤੇ ਸੁਪਰੀਮ ਕੋਰਟ ਦਾ ਚੀਫ ਜਸਟਿਸ ਨੂੰ ਬੇਨਤੀ ਕਰਦਾ ਵਾ, ਹੁਕਮ ਨਹੀਂ ਕਰਦਾ। ਆ ਪਿੱਛੇ ਜੇ ਤੁਸੀਂ ਆ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਹੀ ਵੇਖੋ, ਉਹਨਾਂ ਨੇ ਬੇਨਤੀ ਕੀਤੀ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਦੀ ਵੀ ਤੁਹਾਡੇ ਕੋਲ ਇਹ ਚਿੱਠੀ ਆਈ ਸੀ ਕਿ ਇਹਦੇ ਤੇ ਤੁਸੀਂ ਸਰਕਾਰ ਨੂੰ ਲਿਖੋ ਕਿ ਗੌਰ ਫਰਮਾਇਆ ਜਾਵੇ। ਇਸ ਕਰਕੇ ਭਾਵੇਂ ਨਿਯੁਕਤੀ ਜਥੇਦਾਰ ਦੀ sgpc ਕਰਦੀ ਹੈ, ਸੇਵਾ ਮੁਕਤੀ ਵੀ sgpc ਕਰਦੀ ਹੈ, ਲੇਕਿਨ ਜਥੇਦਾਰ ਸੁਪਰੀਮ ਅਤੇ ਸੁਪਰੀਮ ਰਹੇਗਾ ਤੇ ਸੁਪਰੀਮ ਲੋਕ ਮੰਨਣਗੇ ਉਹਨੂੰ। ਲੇਕਿਨ ਜੇ ਉਹਦੀ ਸੁਪਰੀਮੇਸੀ ਨੂੰ ਚੈਲੰਜ ਕੀਤਾ ਅਕਾਲ ਤਖਤ ਦੇ ਜਥੇਦਾਰ ਨੂੰ, ਅਕਾਲ ਤਖਤ ਨੂੰ, ਤੇ ਇਹਨਾਂ ਅਕਾਲੀਆਂ ਨੇ ਜਿਹੜੇ ਆਪਣੇ ਸਿਰ ਦੇ ਉੱਤੇ ਪੰਥ ਦੀ ਪੰਡ ਚੁੱਕੀ ਫਿਰਦੇ ਨੇ। ਦੋ ਤਰੀਕ ਨੂੰ ਜੇ ਹੁਕਮ ਹੋਏ ਸੀ, ਤੁਹਾਨੂੰ ਕਿਹਨੇ ਜਾ ਕੇ ਕਿਹਾ ਸੀ? ਤੁਸੀਂ ਕੋਈ ਵੀਹ ਦਿਨ ਲੈ ਲਏ, ਪੰਦਰਾਂ ਦਿਨ ਲੈ ਲਏ ਸੀ ਜੀ। ਤੁਸੀਂ ਕੌਣ ਬਿਆਨਬਾਜ਼ੀ ਕਰਨ ਵਾਲੇ ਹੁੰਦੇ ਹੋ? ਤੁਹਾਡੀ ਐਪਲੀਕੇਸ਼ਨ ਜਾਂਦੀ ਉਹਦੇ ਤੇ ਜਥੇਦਾਰ ਦੇ ਕਿਸੇ ਪੀਏ ਦਾ ਜਾਂ ਉਹਨਾਂ ਦਾ ਵੀ ਜਥੇਦਾਰ ਸਾਹਿਬ ਨੇ ਆਹ ਇੰਨੇ ਦਿਨ ਦਿੱਤੇ, ਅਜੇ ਤੱਕ ਕੋਈ ਬਿਆਨ ਨਹੀਂ ਉਹਨਾਂ ਦਾ ਆਇਆ। ਚੀਮਾ ਸਾਹਿਬ, ਸਿੱਖ ਪੰਥ ਦਾ ਮਜ਼ਾਕ ਨਾ ਉਡਾਓ, ਪੰਥ ਦੇ ਵਿੱਚ ਮਜ਼ਾਕ ਦੇ ਪਾਤਰ ਨਾ ਬਣੋ, ਸ਼੍ਰੋਮਣੀ ਅਕਾਲੀ ਦਲ ਦਾ ਭੱਠਾ ਨਾ ਬਿਠਾਓ ਜਿਹੜਾ ਬੈਠਾ ਪਿਆ ਪਹਿਲਾਂ ਹੀ ਵੈਸੇ ਤੇ। ਇਸ ਕਰਕੇ ਅਕਾਲ ਤਖਤ ਜੇ ਸੁਪਰੀਮ ਆ ਤੇ ਫਿਰ ਸੁਪਰੀਮ ਮੰਨੋ ਉਹਨੂੰ। ਜੇ ਤੁਹਾਡੇ ਵਾਸਤੇ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਸੁਪਰੀਮ ਤੇ ਮੰਨ ਲਓ ਜਾ ਕੇ ਤੁਸੀਂ ਕਹਿ ਦਿਓ ਅਸੀਂ ਪੋਲੀਟੀਕਲ ਪਾਰਟੀ, ਅਸੀਂ ਨਹੀਂ ਅਕਾਲ ਤਖਤ ਤੇ ਪੇਸ਼ ਹੁੰਦੇ, ਅਸੀਂ ਆਪਣੇ ਤਰੀਕੇ ਨਾਲ ਕੰਮ ਕਰਾਂਗੇ, ਅਸੀਂ ਜਾਵਾਂਗੇ ਸੌਦਾ ਚਾਹੁੰਦੇ, ਸਾਨੂੰ ਰੋਕ ਕੇ ਵਿਖਾਓ। ਤੁਸੀਂ ਨਹੀਂ ਜਾਂਦੇ। ਤੁਸੀਂ ਤੁਹਾਡੇ ਖਿਲਾਫ ਜੇ ਸ਼ਿਕਾਇਤ ਆਈ ਕਿਸੇ ਹੋਰ ਨਹੀਂ ਕੀਤੀ, ਤੁਹਾਡੇ ਸਾਥੀਆਂ ਨੇ ਕੀਤੀ ਸੀ, ਜਿਨ੍ਹਾਂ ਨੂੰ ਬਾਗੀ ਤੇ ਦਾਗੀ ਦਾ ਜਿਹੜਾ ਵਾ ਬਕਾਇਦਾ ਤੋਂ ਲਕਬ ਮਿਲਿਆ ਵਾ। ਇਸ ਕਰਕੇ ਸੰਦੀਪ ਜੀ, ਆਉਣ ਵਾਲੇ ਦਿਨਾਂ 'ਚ ਹੋਰ ਇਹ ਅਕਾਲ ਤਖਤ ਨੂੰ ਜਿਹੜਾ ਚੈਲੰਜ ਕਰਨਗੇ, ਸਿੱਧੇ ਰੂਪ 'ਚ ਬਗਾਵਤ ਕਰਨਗੇ, ਵੇਖਿਓ ਤੁਸੀਂ। ਮੈਂ ਫਿਰ ਕਹਿ ਦਿਆਂ, ਅਕਾਲੀ ਦਲ ਜਿਹੜਾ ਚੋਣਾਂ ਲੜਨ ਵਾਸਤੇ ਨਹੀਂ ਸੀ ਸਥਾਪਿਤ ਹੋਇਆ। ਜੇ ਤੁਹਾਡਾ ਬਾਦਲ ਦਲ ਚੋਣਾਂ ਵਾਸਤੇ ਹੋਇਆ ਤੇ ਜਾਓ ਜਾ ਕੇ ਲੜੋ ਚੋਣਾਂ। ਕਿਉਂ ਨੇ ਅਕਾਲ ਤਖਤ ਤੇ ਲਿਖ ਕੇ ਦਿਓ ਅਕਾਲ ਤਖਤ ਨੂੰ, ਅਸੀਂ ਅਕਾਲ ਤਖਤ ਨੂੰ ਸਮਰਪਿਤ ਨਹੀਂ, ਸਾਡੇ ਵਾਸਤੇ ਅਕਾਲ ਤਖਤ ਮਹਾਨ ਨਹੀਂ।
ਦੋਹਰੇ ਮਾਪਦੰਡ ਤੋਂ ਆਉਂਦੇ ਹੋ। ਇੱਕ ਪਾਸੇ ਲੋਕਾਂ ਜਾ ਕੇ ਤੁਸੀਂ ਕਹਿੰਦੇ ਅਕਾਲ ਤਖਤ ਮਹਾਨ ਤੇ ਦੂਜੇ ਪਾਸੇ ਅਕਾਲ ਤਖਤ ਦੀ ਤੁਸੀਂ ਖਿੱਲੀ ਉਡਾਉਂਦੇ ਹੋ, ਤੁਸੀਂ ਉਹਦੇ ਹੁਕਮਾਂ ਦੀ ਖਿੱਲੀ ਉਡਾਉਂਦੇ ਹੋ ਤੁਸੀਂ। ਤੁਹਾਡਾ ਇੱਕ ਤੱਪੜ ਝਾੜ ਲੀਡਰ ਅੱਜ ਇੱਕ ਜਥੇਦਾਰ ਦੇ ਖਿਲਾਫ ਬੋਲੀ ਜਾਂਦਾ। ਜੇ ਕਿਤੇ ਉਹਦੇ ਕਿਰਦਾਰ ਦੇ ਉੱਤੇ ਝਾਤੀ ਪਾਈ ਜਾਵੇ ਤੇ ਕੀ ਕੁਛ ਨਿਕਲੂਗਾ ਉਹਦੇ ਚ। ਇਸ ਕਰਕੇ ਪਹਿਲੀ ਗੱਲ ਤੇ ਇਹ ਆ ਵੀ ਅਕਾਲ ਤਖਤ ਸ਼੍ਰੋਮਣੀ ਅਕਾਲੀ ਦਲ ਨੂੰ ਸਪਸ਼ਟ ਕਰਨਾ ਚਾਹੀਦਾ ਵਾ, ਉਹ ਅਕਾਲ ਤਖਤ ਨੂੰ ਸਮਰਪਿਤ ਹਨ ਜਾਂ ਨਹੀਂ। ਜੇ ਸਮਰਪਿਤ ਆ ਤੇ ਫਿਰ ਬਕਾਇਦਾ ਤੌਰ ਤੇ ਉਹਨਾਂ ਨੂੰ ਜਿਹੜੇ ਦੋ ਤਰੀਕ ਨੂੰ ਆਦੇਸ਼ ਜਾਰੀ ਹੋਏ ਸੀ ਉਹਨਾਂ ਨੂੰ ਇਮੀਡੀਏਟਲੀ ਇੰਪਲੀਮੈਂਟ ਕਰਨਾ ਚਾਹੀਦਾ ਸੀਗਾ। ਜੇ ਨਹੀਂ ਕਰ ਸਕੇ ਹੁਣ ਵੀ ਕਰਕੇ ਤੇ ਕੋਈ ਮਾਫੀਨਾਮਾ ਦੇਣ ਅਕਾਲ ਤਖਤ ਨੂੰ, ਜਥੇਦਾਰ ਨੂੰ ਕਹਿਣ ਸਾਡੇ ਕੋਲ ਗਲਤੀ ਹੋਈ ਆ, ਜੋ ਵੀ ਹੁਕਮ ਹੋਊਗਾ ਅਸੀਂ ਮੰਨਣ ਲਈ ਤਿਆਰ ਹਾਂ।
ਪਰ ਇਹ ਸਭ ਦੇ ਵਿੱਚ ਪੱਟੀ ਸਾਹਿਬ ਇੱਕ ਮਿੰਟ, ਇਹ ਸਭ ਦੇ ਵਿੱਚ ਜਥੇਦਾਰ ਰਘਬੀਰ ਸਿੰਘ ਹੋਣੀ ਗੁੱਸੇ 'ਚ ਵੀ ਲੱਗਦੇ ਆ ਤੇ ਚੁੱਪ ਵੀ ਲੱਗਦੇ ਆ।
ਤੇ
ਕਿਤੇ ਉਹ ਇਸ ਗੱਲੋਂ ਨਾਰਾਜ਼ ਤੇ ਨਹੀਂ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਇਹ ਗੱਲ ਤੇ ਸਾਡੀ ਕੋਈ ਮੰਨ ਹੀ ਨਹੀਂ ਰਹੇ?
ਮੈਂ ਦੂਸਰੀ ਗੱਲ ਕਹਿ ਦਿਆਂ ਜੀ, ਮੈਂ ਇੱਕ ਬੇਨਤੀ ਜਥੇਦਾਰ ਸਾਹਿਬ ਨੂੰ ਆਪਣੇ ਵੱਲੋਂ ਕਰੂੰਗਾ, ਇਸ ਮੰਚ ਤੋਂ ਕਰੂੰਗਾ, ਵਨ ਇੰਡੀਆ ਵੱਲੋਂ ਕਰੂੰਗਾ। ਉਹ ਬੇਨਤੀ ਹੈ ਵੀ ਜਥੇਦਾਰ ਜਿਹੜੀ ਆਪ ਚੁੱਪ ਹੈ ਤੇ ਬਹੁਤ ਚੰਗੀ ਗੱਲ। ਮਾਛੀਵਾੜੇ ਜੇ ਇਹ ਪਹਿਲਾਂ ਤੇ ਜਥੇਦਾਰ ਨੇ ਮਿਲਣ ਤੋਂ ਇਨਕਾਰ ਕਰਤਾ, ਭਾਈ ਜੇ ਤੁਸੀਂ ਅਕਾਲ ਤਖਤ ਦਾ ਹੁਕਮ ਨਹੀਂ ਮੰਨਣਾ ਤੇ ਮਿਲਣ ਦੀ ਤੁਹਾਨੂੰ ਕੀ ਲੋੜ ਹੈ, ਜਾਓ ਜਾ ਕੇ ਚੋਣ ਕਮਿਸ਼ਨ ਮਿਲੋ ਤੁਸੀਂ। ਚਲੋ ਜੇ ਨਾ ਹੱਥ ਹੁੱਥ ਜੋੜ ਕੇ ਉਹਨਾਂ ਕੋਲੇ ਉਹਨਾਂ ਕੋਲ ਟਾਈਮ ਲੈ ਲਿਆ, ਚਲੋ ਕੋਈ ਗੱਲ ਨਹੀਂ, ਮੁਲਾਕਾਤ ਤੁਹਾਡੀ ਹੋਊਗੀ। ਪਰ ਉਹਨਾਂ ਕਿਹਾ ਕਿ ਇਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਅਕਾਲ ਤਖਤ ਤੋਂ ਜਾਰੀ ਹੋਏ ਹੁਕਮ ਦੀ ਤੋਹੀਨ ਕਰ ਰਹੇ ਹੋ, ਨਾ ਮੰਨਣ ਦੀ ਗੱਲ ਤੋਹੀਨ ਕਰ ਰਹੇ ਹੋ ਤੁਸੀਂ। ਚੁੱਪ ਕਰਕੇ ਕਹਿ ਜੀ ਸਾਨੂੰ ਚੋਣ ਕਮਿਸ਼ਨ ਦਾ ਡੰਡਾ ਹੈਗਾ, ਲੜ ਲਓ ਚੋਣ ਜਾ ਕੇ ਯਾਰ, ਛੱਡ ਦਿਓ ਅਕਾਲ ਤਖਤ। ਨੇ ਜੇ ਕੁਰਸੀ ਪਿਆਰੀ ਹੁੰਦੀ ਨਾ ਬਕਾਇਦਾ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਨੂੰ, ਉਹ ਅਕਾਲ ਤਖਤ ਤੇ ਕਦੀ ਪੇਸ਼ ਨਾ ਹੁੰਦਾ। ਤੁਹਾਡੇ ਸਾਹਮਣੇ ਹੀ ਹੈ, ਸੁਰਜੀਤ ਸਿੰਘ ਬਰਨਾਲਾ ਨਿਮਾਣੇ ਸਿੱਖ ਬਣ ਕੇ ਪੇਸ਼ ਹੋਏ, ਬੂਟਾ ਸਿੰਘ ਹੋਰੀ ਨਿਮਾਣੇ ਸਿੱਖ ਬਣ ਕੇ ਪੇਸ਼ ਹੋਏ। ਇਸ ਕਰਕੇ ਜੇ ਤੁਸੀਂ ਨਹੀਂ ਮੰਨਣਾ ਨਾ ਮੰਨੋ। ਗਿਆਨੀ ਰਘਬੀਰ ਸਿੰਘ ਦੀ ਇੱਕ ਬੇਨਤੀ ਆ ਵੀ ਆਹ ਹਫ਼ਤਾ ਇੱਕ ਦੋ ਤਿੰਨ ਮਿੰਟ ਦੀ ਵੀਡੀਓ ਜ਼ਰੂਰ ਪਾਓ ਵੀ ਜਿੱਥੇ ਵੀ ਕੋਈ ਬੈਠਾ ਉੱਥੇ ਬੈਠਾ ਰਵੇ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਆ, ਸਾਡੇ ਲਈ ਇਹ ਵਿਰਾਟ ਭਰੇ ਦਿਨ, ਉਹਨਾਂ ਨੂੰ ਸਮਰਪਿਤ, ਉਹਨਾਂ ਨੂੰ ਯਾਦ ਕੀਤਾ ਜਾਵੇ। ਜੇ ਕੋਈ ਸਮਾਗਮ ਕਰਨਾ ਉਹਨਾਂ ਦੀ ਯਾਦ 'ਚ ਕੀਤਾ ਜਾਵੇ।
ਗਿਆਨੀ ਗੁਰਬਚਨ ਸਿੰਘ ਦੇ ਟਾਈਮ ਤੇ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਇੱਕ ਆਦੇਸ਼ ਜਾਰੀ ਹੋਇਆ ਸੀ ਵੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਕਿਸੇ ਪ੍ਰਕਾਰ ਦੀ ਸਿਆਸੀ ਸਟੇਜ ਨਾ ਲਾਈ ਜਾਵੇ। ਤੇ ਸਭ ਤੋਂ ਪਹਿਲਾਂ ਕਾਂਗਰਸ ਨੇ ਕਿਹਾ ਸੀ ਜਥੇਦਾਰ ਦਾ ਹੁਕਮ ਅਸੀਂ ਬਿਲਕੁਲ ਨਹੀਂ ਲਾਵਾਂਗੇ। ਮੁੜ ਕੇ ਅਕਾਲੀ ਦਲ ਨੂੰ ਵੀ ਕਹਿਣਾ ਪਿਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਟੇਜ ਲਾਈ ਸੀਗੀ ਤੇ ਜਥੇਦਾਰ ਸਾਹਿਬ ਨੂੰ ਪੁੱਛਿਆ ਗਿਆ ਸੀ ਵੀ ਇਹਦੇ ਬਾਰੇ ਕੀ ਕਹੋਗੇ? ਕਹਿੰਦਾ ਜੀ ਹੁਣ ਪੰਥ ਫੈਸਲਾ ਕਰੇ ਵੀ ਮਾਨ ਕਿੰਨਾ ਕੁ ਪੰਥਕ ਹੈ। ਇਹ ਸਾਡੇ ਸੋਗ ਦੇ ਦਿਨ ਨੇ। ਸੱਤ ਸਾਲ ਤੇ ਨੌ ਸ਼ਬਦ ਦੇ ਬਾਬਾ ਜੀ ਜੋ ਉਹਨਾਂ ਇੱਕ ਦੁਨੀਆ ਭਰ ਚ ਮਿਸਾਲ ਪੈਦਾ ਕੀਤੀ ਆ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੀਵਾਨ ਟੋਡਰਮੱਲ ਨੇ ਜਿਸ ਤਰੀਕੇ ਨਾਲ ਸਭ ਤੋਂ ਮਹਿੰਗੀ ਦੁਨੀਆ ਦੀ ਜ਼ਮੀਨ ਲੈ ਕੇ ਸੰਸਕਾਰ ਕੀਤਾ ਉਹਨਾਂ ਨੂੰ, ਉਹਨਾਂ ਦੀ ਵੰਸ਼ ਚੋਂ ਲੋਕ ਆ ਕੇ ਅੱਜ ਵੀ ਉੱਥੇ ਲੰਗਰ ਲਾਉਂਦੇ ਨੇ। ਉਹ ਕਹਿੰਦੇ ਸਾਨੂੰ ਸਾਖਸ਼ਾਤ ਬਾਬਾ ਜੀ ਦਰਸ਼ਨ ਹੁੰਦੇ ਨੇ, ਸਾਨੂੰ ਆਦੇਸ਼ ਹੁੰਦੇ ਨੇ, ਅਸੀਂ ਸਾਰਾ ਸਾਲ ਕਮਾਈ ਕਰਦੇ, ਕਿਸੇ ਕੋਲ ਪੈਸੇ ਨਹੀਂ ਦਿੰਦੇ, ਆਪਣੀ ਕਮਾਈ ਚੋਂ ਆ ਕੇ ਅਸੀਂ ਲੰਗਰ ਲਾਉਂਦੇ ਇੱਥੇ। ਦੀਵਾਨ ਟੋਡਰਮੱਲ ਦੀ ਹਵੇਲੀ ਵੇਖ ਕੇ ਸਾਨੂੰ ਦੁੱਖ ਹੁੰਦਾ ਵਾ, ਅਸੀਂ ਵੇਖਣ ਹੀ ਕਿਤੇ ਗਏ, ਫੋਟੋ ਵੇਖੀ ਦੀ ਹੈ, ਉਹਦੀ ਸਾਂਭ ਸੰਭਾਲ ਨਹੀਂ ਹੋ ਰਹੀ। ਇਸ ਕਰਕੇ ਇਹ ਸੋਗ ਦੇ ਦਿਨ ਤੇ ਜਥੇਦਾਰ ਸਾਹਿਬ ਨੂੰ ਦੋ ਤਿੰਨ ਮਿੰਟ ਦਾ ਕਲਿੱਪ ਹੋਣਾ ਚਾਹੀਦਾ ਵੀ ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਸਮਾਗਮ ਨਾ ਕੀਤਾ ਜਾਵੇ, ਜੇ ਕਰਨਾ ਤੇ ਸਾਹਿਬਜ਼ਾਦੇ ਸ਼ਹੀਦ ਨੂੰ ਸਮਰਪਿਤ ਹੋਵੇ, ਕਿਸੇ ਪ੍ਰਕਾਰ ਦੀ ਕੋਈ ਬਿਆਨਬਾਜ਼ੀ ਨਾ ਕਰੇ। ਆਹ ਜਿਹੜੇ ਅਖੌਤੀ ਅਕਾਲੀ ਤੁਰੇ ਫਿਰਦੇ, ਇਹਨਾਂ ਦੇ ਕੋਲ ਚੁੱਪ ਕਰਕੇ ਬਹਿ ਜਾਓ ਆਪਦਾ।
ਇੱਕ ਵੀਡੀਓ ਪੱਟੀ ਸਾਹਿਬ ਹੋਰ ਆ ਗਿਆ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੋਰ ਵਾਇਰਲ ਹੋ ਰਿਹਾ।
ਜੋ ਵੀ
ਹੁਣ ਇਹਦੇ ਵਿੱਚ ਇਹ ਨਹੀਂ ਸਮਝ ਲੱਗਦਾ ਪਿਆ ਵੀ ਜਥੇਦਾਰ ਸਾਹਿਬ ਨੇ ਉਸ ਅਕਾਲੀ ਆਗੂ ਨੂੰ ਤਲਬ ਕੀਤਾ ਸੀਗਾ ਜਾਂ ਉਹ ਅਕਾਲੀ ਆਗੂ ਇਹਨਾਂ ਦੇ ਨਾਲ ਸਵਾਲ ਜਵਾਬ ਕਰਨ ਉੱਥੇ ਗਿਆ ਸੀ।
ਬਿਲਕੁਲ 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 ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਇੰਨੀ ਗੱਲ ਕਹੀ ਵੀ ਡੇਢ ਘੰਟੇ ਦੀ ਪੂਰੀ ਦੀ ਪੂਰੀ ਤੁਸੀਂ ਜਿਹੜੀ ਵੀਡੀਓ ਹੈ ਨਾ ਉਹ ਰਿਲੀਜ਼ ਕਰ ਦਿਓ। ਉਹ ਤੇ ਸਵਾਲ ਜਥੇਦਾਰ ਨੂੰ ਆ ਕੇ ਕਰਨ ਡਿਆ ਵਾ। ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਜਿਹੜੀ ਗੱਲ ਉਹ ਬਾਰ-ਬਾਰ ਕਹਿੰਦਾ, ਤੁਸੀਂ ਇੱਕ ਪਤਿਤ ਨੂੰ ਬਕਾਇਦਾ ਤੌਰ ਤੇ ਗਿਆਨੀ ਬਕਾਇਦਾ ਤੌਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਬੇਟੇ ਨੂੰ ਸਰੋਪਾ ਦਿੱਤਾ, ਤੁਸੀਂ ਉਹਦੀ ਅਰਦਾਸ ਕੀਤੀ, ਤੁਸੀਂ ਕਰ ਸਕਦੇ ਨੇ ਯਾਰ। ਕੀ ਦੀਵਾਨ ਟੋਡਰਮੱਲ ਦਾ ਪਰਿਵਾਰ ਜਿਹੜਾ ਵਾ ਉਹਨਾਂ ਨੂੰ ਸਰੋਪਾ ਨਹੀਂ ਦਿੱਤਾ ਜਾਂਦਾ, ਕੋਈ ਅਰਦਾਸ ਨਹੀਂ ਕੀਤੀ ਜਾਂਦੀ ਇੱਥੇ? ਜਿਹੜਾ ਵੀ ਪੰਥ ਨੂੰ ਸਮਰਪਿਤ ਹੁੰਦਾ ਵਾ, ਜਿਹੜਾ ਕਹਿੰਦਾ ਜੀ ਅੱਗੇ ਤੋਂ ਮੈਂ ਕੇਸ ਨਹੀਂ ਕਟਾਊਂਗਾ, ਉਹਦੀ ਅਰਦਾਸ ਜੇ ਕਰਤੀ ਤੇ ਗੁਨਾਹ ਕੀ ਕਰ ਦਿੱਤਾ ਉਹਨਾਂ? ਆਪਾਂ ਅੱਗੇ ਵੀ ਗੱਲ ਕੀਤੀ ਸੀ, ਦੁਬਾਰਾ ਨਹੀਂ ਕਰਾਂਗੇ। ਰਾਘਵ ਚੱਢੇ ਦੀ ਸਮਾਈਕ ਸਗਾਈ ਸਮਾਗਮ ਜਾਣ ਦਾ ਮਤਲਬ ਕੀ ਸੀ, ਉਹਦੇ ਪਿੱਛੇ ਰਹੱਸ ਕੀ ਸੀਗਾ? ਉਹ ਵੀ ਪੰਥਕ ਸੀਗਾ। ਅਸੀਂ ਕਹਿੰਦੇ ਆ ਵੀ ਜਦੋਂ ਵੀ ਕਿਤੇ ਅਕਾਲ ਤਖਤ ਦਾ ਜਥੇਦਾਰ ਜਾਂ ਤਖਤ ਦਾ ਜਥੇਦਾਰ ਕਿਸੇ ਵੀ ਅਦਾਲਤ ਜਾ ਕੇ ਪੇਸ਼ ਨਹੀਂ ਹੋਏਗਾ, ਗਿਆਨੀ ਤਰਲੋਚਨ ਸਿੰਘ ਹੋਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ ਤੇ ਕੱਲ ਜਾ ਕੇ ਅਦਾਲਤ 'ਚ ਪੇਸ਼ ਹੋਏ ਸੀ ਪੰਥ ਕਰਕੇ। ਕਿਉਂ ਪੇਸ਼ ਹੋਏ ਸੀਗੇ? ਉਹਨਾਂ ਬਕਾਇਦਾ ਤੌਰ ਤੇ ਭਨਿਆਰੇ ਵਾਲੇ ਪਿਆਰਾ ਭਨਿਆਰੇ ਵਾਲੇ ਦੇ ਖਿਲਾਫ ਗਵਾਹੀ ਦਿੱਤੀ ਸੀਗੀ। ਇਸ ਵਿਅਕਤੀ ਨੇ ਸਾਡੀਆਂ ਭਾਵਨਾ ਨੂੰ ਠੇਕ ਠੇਸ ਪਵਾਈ ਹੈ ਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਣ ਸਤਿਕਾਰ ਨੂੰ ਠੇਸ ਪਹੁੰਚਾਈ, ਜਿਹਦੇ ਸਜ਼ਾ ਵੀ ਉਹਨਾਂ ਨੂੰ ਹੋਈ। ਜੇ ਕਿਤੇ ਕੋਈ ਪੰਥਕ ਕਾਰਜ ਹੈਗਾ, ਜੇ ਕੋਈ ਚਲੇ ਗਿਆ ਤੇ ਕੋਈ ਗੁਨਾਹ ਨਹੀਂ। ਜੇ ਉਹਨਾਂ ਕਿਤੇ ਉਹਨਾਂ ਨੇ ਕਹਿਤਾ ਬੱਚਿਆਂ ਨੇ ਵੀ ਅੱਗੇ ਤੋਂ ਅਸੀਂ ਕੇਸ ਨਹੀਂ ਕਟਾਵਾਂਗੇ, ਸਿੱਖ ਸਜਾਂਗੇ, ਤੇ ਜਥੇਦਾਰ ਨੇ ਅਰਦਾਸ ਕਰਤੀ, ਬਿਲਕੁਲ ਸਹੀ ਕੀਤਾ। ਸੰਗਤਾਂ ਨੂੰ ਨਾਲ ਜੋੜਨਾ ਅਸੀਂ, ਤੋੜਨਾ ਨਹੀਂ। ਸਿੰਧੀ ਸਿੱਖ ਪਿਸ਼ਾਵਰ ਦੇ ਵਿੱਚ ਅੱਜ ਵੀ ਬਕਾਇਦਾ ਤੌਰ ਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਗੁਰਦੁਆਰੇ ਬਣਾਏ ਨੇ, ਪ੍ਰਕਾਸ਼ ਕਰਦੇ ਨੇ, ਉੱਥੇ ਅਖੰਡ ਪਾਠ ਹੁੰਦੇ ਨੇ, ਉੱਥੇ ਸਹਿਜ ਪਾਠ ਹੁੰਦੇ ਨੇ। ਕੀ ਉਹ ਸਾਰੇ ਪਗੜੀਧਾਰੀ ਨੇ? ਕੀ ਉਹ ਕੇਸ ਨਹੀਂ ਕਟਾਉਂਦੇ? ਕੀ ਉਹ ਦਾੜ੍ਹੀ ਨਹੀਂ ਕਟਾਉਂਦੇ? ਬਾਬੇ ਨਾਨਕ ਦੀ ਜਿਹੜੀ ਵਿਚਾਰਧਾਰਾ ਦੇ ਲੋਕ ਇੱਕ ਨਹੀਂ, ਦੋ ਨਹੀਂ, ਚੌਦਾਂ ਪੰਦਰਾਂ ਕਰੋੜ ਲੋਕ ਨੇ ਉਹ। ਤੁਸੀਂ ਕੱਲ ਨੂੰ ਕਹਿ ਦਿਓਗੇ ਵੀ ਜਿੱਥੇ ਜਾ ਕੇ ਪੀਰ ਕਿਹਾ ਉਹਨਾਂ ਨੂੰ ਕੋਈ ਸਨਮਾਨਿਤ ਕੀਤਾ ਜਿਨ੍ਹਾਂ ਨੇ। ਗੁਰੂ ਸਾਹਿਬ ਨੇ ਜੇ ਸਾਈਂ ਮੀਆਂ ਮੀਰ ਕੋਲੋਂ ਨੀਂਹ ਦਰਬਾਰ ਸਾਹਿਬ ਦੀ ਰਖਾਈ ਸੀ ਤੇ ਉਹਦਾ ਵੀ ਕੋਈ ਮਹੱਤਵ ਸੀਗਾ।
ਹੂੰ
ਇਹ ਐਵੇਂ ਨਾ ਸਮਝਿਆ ਜਾਵੇ, ਭਾਵੇਂ ਕਿ ਸਾਡੇ ਕੁਝ ਵਿਦਵਾਨ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ, ਲੇਕਿਨ ਇਹ ਅਟਲ ਸੱਚਾਈ ਆ ਵੀ ਜੇ ਗੁਰੂ ਸਾਹਿਬ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਤਾਜ ਦਰਵਾਜ਼ੇ, ਚਾਰ ਦਰਵਾਜ਼ੇ ਰੱਖੇ ਸੀ, ਉਹਦਾ ਵੀ ਇੱਕ ਮਹੱਤਵ ਸੀਗਾ। ਉਹਦੀਆਂ ਪੌੜੀਆਂ ਉਤਰ ਕੇ ਨੀਵੇਂ ਥਾਂ ਜਾਂਦੇ ਤਾਂ ਵੀ ਉਹਦਾ ਮਹੱਤਵ। ਇਸ ਕਰਕੇ ਜੇ ਸਾਡੀ ਨੇੜਤਾ ਸਾਈਂ ਮੀਆਂ ਮੀਰ ਨਾਲ ਹੋ ਸਕਦੀ ਆ, ਨੱਬੇ ਦੇ ਕਰੀਬ ਮੁਸਲਮਾਨ ਪਰਿਵਾਰ ਇਹੋ ਜਿਹੇ ਜਿਨ੍ਹਾਂ ਗੁਰੂ ਸਾਹਿਬ ਦੀ ਖਾਤਰ ਜਿਹੜੀਆਂ ਕਈ ਸ਼ਹਾਦਤਾਂ ਦਿੱਤੀਆਂ ਤੇ ਕਈ ਜਗ੍ਹਾ ਉਹਨਾਂ ਦੀ ਮਦਦ ਕੀਤੀ। ਹਿੰਦੂ ਪਰਿਵਾਰਾਂ ਦੇ ਵਿੱਚ ਤੁਸੀਂ ਵੇਖ ਲਓ, ਜੇ ਦੀਵਾਨ ਟੋਡਰਮੱਲ ਨੂੰ ਛੱਡ ਲਈਏ ਤਾਂ ਹੋਰ ਬਈ ਕਈ ਪਰਿਵਾਰ ਨੇ। ਇਸ ਕਰਕੇ ਇਹ ਗੱਲ ਕਹਿਣੀ ਵੀ ਉੱਥੇ ਜਾ ਕੇ ਤੁਸੀਂ ਉਹਨਾਂ ਦੀ ਅਰਦਾਸ ਕਿਉਂ ਕੀਤੀ, ਅਰਦਾਸ ਕਿਉਂ ਕੀਤੀ, ਇਹ ਤੁਹਾਡਾ ਵੱਸ ਚੱਲੇ ਤਾਂ ਤੁਸੀਂ ਉੱਦਾਂ ਹੀ ਸਾਰਿਆਂ ਨੂੰ ਸਿੱਖਾਂ ਨੂੰ ਮਰਵਾ ਦਿਓ ਫੜ ਕੇ। ਕੀ ਕਸੂਰ ਸੀ ਹਰਬੰਸ ਸਿੰਘ ਖੰਨੇ ਦਾ ਜਿਹੜਾ ਪ੍ਰਧਾਨ ਸੀ ਦਿੱਲੀ ਕਮੇਟੀ ਦਾ? ਕੀ ਕਸੂਰ ਸੀ ਡਾਕਟਰ ਸੁਦਰਸ਼ਨ ਦਾ? ਜਿਹੜਾ ਕੰਮ ਅੰਮ੍ਰਿਤਸਰ ਆ ਕੇ ਪੰਜ ਸੌ ਰੁਪਏ ਚ ਹੁੰਦਾ ਸੀ, ਉਹ ਪੰਜਾਹ ਰੁਪਏ ਚ ਕਰ ਦਿੰਦਾ ਸੀ ਪੱਟੀ। ਇਸ ਕਰਕੇ ਇਹ ਗੱਲਾਂ ਨੂੰ ਵਿਵਾਦ ਨਾ ਬਣਾਇਆ ਜਾਵੇ ਤੇ ਇੱਕੋ ਹੀ ਗੱਲ ਅਕਾਲੀ ਦਲ ਨੂੰ ਬੇਨਤੀ ਕਰਦੇ ਵੀ ਜੇ ਤੁਸੀਂ ਅਕਾਲ ਤਖਤ ਨੂੰ ਮੰਨਣਾ, ਉਹਦੇ ਹੁਕਮ ਮੰਨਣੇ ਮੰਨ ਲਓ, ਨਹੀਂ ਤੇ ਅਕਾਲ ਤਖਤ ਨੂੰ ਲਿਖ ਕੇ ਦੇ ਦਿਓ ਬੇਦਾਵਾ, ਕੋਈ ਫਰਕ ਨਹੀਂ ਪੈਣ ਲੱਗਾ, ਕੌਮ ਬੈਠੀ ਆਪੇ ਫੈਸਲਾ ਕਰ ਲਏਗੀ। ਦੋਹਰੇ ਮਾਪਦੰਡ ਨਾ ਪਾਓ। ਅਕਾਲੀ ਦਲ ਦਾ ਇਤਿਹਾਸ ਵੇਖੋ, ਉੱਨੀ ਸੌ ਸੈਂਤੀ ਦੇ ਵਿੱਚ ਵੀ ਇੱਕ ਪਾਰਸ਼ਲ ਤੌਰ ਤੇ, ਇੰਪਾਰਸ਼ਲ ਤੌਰ ਤੇ ਫੈਸਲਾ ਲਿਆ ਗਿਆ ਸੀ ਵੀ ਚਲੋ ਆਪਾਂ ਇਲੈਕਸ਼ਨ ਲੜੀਏ, ਆਪਾਂ ਨੂੰ ਸੱਤਾ ਵੀ ਚਾਹੀਦੀ ਹੈ।
ਤੇਰਾਂ ਸੀਟਾਂ ਮਿਲੀਆਂ ਸੀ, ਘੱਟ ਤੋਂ ਘੱਟ ਸੀਟਾਂ ਉਦੋਂ ਮਿਲੀਆਂ ਸੀ, ਤੇਰਾਂ ਸੀਟਾਂ ਮਿਲੀਆਂ ਸੀ, ਤਿੰਨ ਸੀਟਾਂ ਨਹੀਂ ਮਿਲੀਆਂ ਅਜੇ ਤੱਕ। ਗੁਰੂ ਨੂੰ ਸਮਰਪਿਤ ਹੋਏ ਕਿ ਸਭ ਕੁਝ ਮਿਲੂਗਾ, ਗੁਰੂ ਤੋਂ ਭਗੌੜੇ ਹੋ ਗਏ ਤੇ ਕੱਖ ਨਹੀਂ ਮਿਲਣਾ ਤੁਹਾਨੂੰ, ਚੋਣ ਕਮਿਸ਼ਨ ਨੇ ਕੱਖ ਨਹੀਂ ਦੇਣਾ ਤੁਹਾਨੂੰ। ਇਸ ਕਰਕੇ ਸਾਡੇ ਤੁਹਾਡੇ ਅੱਗੇ ਇੱਕ ਜਥੇਦਾਰ ਸਾਹਿਬ ਅੱਗੇ ਬੇਨਤੀ ਆ ਵੀ ਇਹਨਾਂ ਨੂੰ ਬੁਲਾਉਣ ਦੀ ਵੀ ਲੋੜ ਨਹੀਂ, ਇਹਨਾਂ ਨੂੰ ਘੁਮਾਉਣ ਦੀ ਲੋੜ ਨਹੀਂ, ਜੋ ਕਰਦੇ ਕਰੀ ਜਾਓ, ਜਾਓ ਜਾ ਕੇ ਚੋਣ ਕਮਿਸ਼ਨ ਕੋਲ ਜੋ ਮਿਲਦਾ ਲੈ ਲਓ, ਕੋਈ ਫਰਕ ਨਹੀਂ ਪੈਂਦਾ, ਸੰਗਤ ਆਪੇ ਫੈਸਲਾ ਕਰ ਲੇਗੀ। ਤੇ ਮੈਂ ਫਿਰ ਕਹਿੰਦਾ, ਅਕਾਲ ਤਖਤ ਤੋਂ ਭਗੌੜੇ ਹੋ ਕੇ ਪਿੰਡਾਂ 'ਚ ਗਏ ਲੋਕਾਂ ਤੁਹਾਨੂੰ ਧੂ ਕੇ ਬਾਹਰ ਕੱਢ ਦੇਣਾ ਜੀ, ਮਤ ਸੋਚੇ ਤੁਹਾਨੂੰ ਵੋਟਾਂ ਪਾ ਦੇਣਗੇ। ਕਾਰਪੋਰੇਸ਼ਨ ਦੇ ਚੋਣਾਂ ਸੀ, ਆਪਣਾ ਅਸਰ ਵੇਖ ਹੀ ਲਿਆ, ਬੰਦੇ ਨਹੀਂ ਖੜੇ ਕਰ ਸਕੇ ਤੁਸੀਂ ਆਪਣੇ, ਕੀ ਹੋਊਗਾ? ਵੱਡੀ ਗੱਲ ਚੋਣ ਕਮਿਸ਼ਨ ਤੁਹਾਡੀ ਪਾਰਟੀ ਭੰਗ ਕਰ ਦੂ, ਕਰਦੇ ਫਿਰ ਕੀ ਹੋਊਗਾ?
ਭੱਟੀ ਸਾਹਿਬ, ਕਾਰਪੋਰੇਸ਼ਨ ਦੀਆਂ ਚੋਣਾਂ ਦੀ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਅਕਾਲੀ ਦਲ ਦਾ ਜਿੱਤਿਆ ਹੋਇਆ ਉਮੀਦਵਾਰ, ਉਹਦੇ ਬਾਰੇ ਇਹ ਖਬਰ ਆ, ਉਹਨੂੰ ਪੁੱਛਿਆ ਵੀ ਤੁਸੀਂ ਜਿੱਤੇ ਕਿੱਦਾਂ, ਕਹਿੰਦਾ ਮੈਂ ਪੋਸਟਰਾਂ ਦੇ ਉੱਤੇ ਇਹਨਾਂ ਲੀਡਰਾਂ ਦੀ ਫੋਟੋ ਹੀ ਨਹੀਂ ਲਾਈ। ਹੁਣ ਇਹ ਗੱਲ ਕਿੰਨੀ ਕੁ ਸੱਚੀ ਕਿੰਨੀ ਕੁ ਝੂਠੀ ਮੈਨੂੰ ਨਹੀਂ ਪਤਾ, ਮੈਨੂੰ ਕਿਸੇ ਨੇ ਗੱਲ ਦੱਸੀ ਆ। ਕਹਿੰਦੇ ਉਹ ਲੀਡਰ ਕਹਿੰਦਾ ਮੈਂ ਕਿਸੇ ਹੋਰ
ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਦਿੱਲੀ ਦੀ ਚੋਣ ਹੁੰਦੀ, ਦਿੱਲੀ ਕਮੇਟੀ ਚੋਣ ਹੁੰਦੀ ਆ, ਤੇ ਮਨਜੀਤ ਸਿੰਘ ਜੀਕੇ ਨੇ ਵੀ ਕਿਹਾ ਸੀਗਾ ਵੀ ਅਸੀਂ ਪੰਜਾਬ ਦੇ ਕਿਸੇ ਵੀ ਲੀਡਰ ਦੀ ਤਸਵੀਰ ਨਹੀਂ ਲਾਵਾਂਗੇ, ਨਹੀਂ ਲੱਗੀ ਸੀ ਉੱਥੇ, ਫੇਰ ਚੋਣ ਜਿੱਤੀ ਗਈ ਸੀ ਉਹ। ਇਹ ਪ੍ਰਚਾਰ ਕਰਨ ਵੀ ਨਹੀਂ ਸੀ ਗਏ ਉੱਥੇ ਵੀ ਤੁਸੀਂ ਪ੍ਰਚਾਰ ਕਰਨ ਵੀ ਨਾ ਆਇਓ, ਤੁਹਾਡੇ ਤੇ ਸੰਗੀਨ ਇਲਜ਼ਾਮ ਨੇ। ਆਹ ਤੇ ਬੜੀ ਛੋਟੀ ਗੱਲ ਤੁਸੀਂ ਕੀਤੀ, ਇਹ ਤਾਂ ਵੱਡੀ ਗੱਲ ਹੋਈ ਉੱਥੇ, ਧਾਰਮਿਕ ਕਮੇਟੀ ਦੀ ਇਲੈਕਸ਼ਨ ਸੀਗੀ। ਇਸ ਕਰਕੇ ਇਹਨਾਂ ਦੇ ਹੱਥ ਅੱਗੇ ਜੋੜ ਜੋੜ ਕੇ ਬੇਨਤੀ ਹੈ, ਚੀਮਾ ਸਾਹਿਬ ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਡਾਕਟਰ ਹੋ, ਤੁਹਾਡੀ ਦੇਣ ਹੈਗੀ ਕਿ ਨਹੀਂ ਹੈਗੀ ਅਕਾਲੀ ਦਲ ਨੂੰ, ਤੁਹਾਡੇ ਪਰਿਵਾਰ ਦੀ ਸਾਨੂੰ ਨਹੀਂ ਪਤਾ। ਜੇ ਤੇ ਬਕਾਇਦਾ ਤੌਰ ਤੇ ਅਕਾਲ ਤਖਤ ਨੂੰ ਸਮਰਪਿਤ, ਭੁੱਲ ਜਾਓ ਚੋਣ ਚੋਣ ਕਮਿਸ਼ਨ ਜੋ ਵੀ ਹੈਗਾ ਤੁਹਾਡੇ ਸਾਹਮਣੇ ਆ। ਅਗਲਾ ਯੂਪੀ ਦਾ ਮੁੱਖ ਮੰਤਰੀ ਇੱਕ ਮੱਠ ਦਾ ਮੁਖੀ ਵੀ ਧਾਰਮਿਕ ਮੱਠ ਦਾ, ਉੱਥੋਂ ਦੇ ਮੁੱਖ ਮੰਤਰੀ ਨੂੰ ਕੋਈ ਪੁੱਛਿਆ? ਸ਼ਿਵ ਸੈਨਾ ਇੱਕ ਧਾਰਮਿਕ ਜਥੇਬੰਦੀ ਆ, ਉਹ ਇਲੈਕਸ਼ਨ ਲੜਦੀ ਨੂੰ ਕਿਸੇ ਪੁੱਛਿਆ? ਤੁਹਾਡੇ ਤੇ ਇਹ ਚੀਜ਼ਾਂ ਉਦੋਂ ਲਾਗੂ ਹੋਣੀਆਂ ਜਦੋਂ ਬਕਾਇਦਾ ਤੌਰ ਤੇ ਤੁਸੀਂ ਦੂਸਰੇ ਕਿਸੇ ਧਰਮ ਦੇ ਲੋਕਾਂ ਨੂੰ ਨੁਕਸਾਨ ਪਹੁੰਚਾਓਗੇ। ਨੁਕਸਾਨ ਤਾਂ ਤੁਸੀਂ ਪਹੁੰਚਾਉਂਦੇ ਹੀ ਨਹੀਂ, ਤੁਸੀਂ ਨਾਲ ਜੋੜਦੇ ਹੋ, ਸਗੋਂ ਅਕਾਲੀ ਦਲ ਜੋੜੇ ਨਾਲ ਬੰਦੇ। ਇਸ ਕਰਕੇ ਜਥੇਦਾਰ ਸਾਹਿਬ ਨੂੰ ਇੱਕ ਅਪੀਲ ਆ, ਬੇਨਤੀ ਆ ਵੀ ਇੱਕ ਛੋਟਾ ਜਿਹਾ ਕਲਿੱਪ ਪਾਉਣ ਵੀ ਘੱਟੋ ਘੱਟ ਆਹ ਹਫ਼ਤਾ ਕਿਸੇ ਪ੍ਰਕਾਰ ਦੀ ਕੋਈ ਸਰਗਰਮੀ ਨਾ ਕੀਤੀ ਜਾਵੇ, ਕੋਈ ਭਾਵੇਂ ਵਿਰੋਧੀ ਆ ਭਾਵੇਂ ਕੋਈ ਹੱਕ ਚ ਆ, ਜਿਹੜਾ ਵੀ ਅਕਾਲ ਤਖਤ ਨੂੰ ਸਮਰਪਿਤ ਹੋ ਕਿਸੇ ਪ੍ਰਕਾਰ ਦੀ ਕੋਈ ਬਿਆਨਬਾਜ਼ੀ ਨਾ ਕਰੇ। ਭਲਾ ਇਸੇ 'ਚ ਹੀ ਆ, ਕਹਿਰ ਦੇ ਦਿਨ ਸਾਡੇ ਵਾਸਤੇ ਆ ਜਿਹੜੇ ਨੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ।
ਬਕਾਇਦਾ ਤੌਰ ਤੇ ਸੰਦੀਪ ਜੀ, ਛੋਟੀਆਂ ਜਿੱਦਾਂ ਤੇ ਵੱਡੇ ਸਾਕੇ ਵੀ ਨਹੀਂ ਕਿਹਾ ਜਾਂਦਾ। ਇਤਿਹਾਸ ਦੇ ਪੰਨਿਆਂ ਦੇ ਵਿੱਚ ਪੰਜ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਅਸੀਂ ਬਾਬਾ ਦਾ ਲਕਬ ਦਿੱਤਾ, ਜਿਨ੍ਹਾਂ ਦੇ ਵਿੱਚ ਚਾਰ ਸਾਹਿਬਜ਼ਾਦੇ ਤੇ ਪੰਜਵਾਂ ਬਾਬਾ ਦੀਪ ਸਿੰਘ ਸ਼ਹੀਦ ਆ। ਬਾਕੀ ਸਾਰੇ ਭਾਈ ਨੇ। ਅਸੀਂ ਬਾਬੇ ਤੋਂ ਇੱਟ ਤੇ ਨਹੀਂ, ਇੱਟ ਤੇ ਚਾਰ ਚਾਰ ਭਾਈ ਵੱਖਰੀ ਗੱਲ ਆ, ਲੇਕਿਨ ਉਹ ਭਾਈ ਨੇ। ਈਵਨ ਇੱਥੋਂ ਤੱਕ ਵੀ ਗਿਆਨੀ ਰੂੜ ਸਿੰਘ ਨੂੰ ਭਾਈ ਰੂੜ ਸਿੰਘ ਕਿਹਾ ਜਾਂਦਾ ਸੀਗਾ, ਬਾਬਾ ਬੁੱਢਾ ਜੀ ਨੂੰ ਭਾਈ ਭਾਈ ਕਿਹਾ ਜਾਂਦਾ ਸੀਗਾ, ਭਾਈ ਮਤੀ ਦਾਸ ਨੂੰ ਭਾਈ ਕਿਹਾ ਜਾਂਦਾ ਸੀਗਾ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਵੀ ਜੇ ਤੇ ਅਕਾਲੀ ਦਲ ਵਾਕਿਆ ਹੀ ਅਕਾਲ ਤਖਤ ਨੂੰ ਸਮਰਪਿਤ ਤੇ ਕੋਈ ਆਨਾਕਾਨੀ ਨਾ ਕਰੇ, ਜੋ ਹੁਕਮ ਉਹਨੂੰ ਇੰਪਲੀਮੈਂਟ ਕਰੇ। ਜੇ ਨਹੀਂ ਬਗਾਵਤ ਕਰਨੀ ਕਰ ਲਓ, ਤੇ ਜਿਹਨੇ ਵੀ ਬਗਾਵਤ ਕੀਤੀ ਅਕਾਲ ਤਖਤ ਤੋਂ ਖੱਟਿਆ ਕੁਛ ਨਹੀਂ, ਉਹਦਾ ਖੁਰਾ ਖੋਜ ਮਿਟਿਆ। ਇਤਿਹਾਸ ਫਰੋਲ ਕੇ ਵੇਖ ਲਓ ਕਿਤੇ ਤੁਸੀਂ। ਸਾਡੀ ਇੱਕ ਬੇਨਤੀ ਹੈ ਤੁਹਾਨੂੰ ਵੀ, ਅਕਾਲੀ ਦਲ ਵਾਲਿਆਂ ਨੂੰ ਵੀ, ਬਕਾਇਦਾ ਤੌਰ ਤੇ ਤੁਹਾਡੇ ਵੇਖੋ ਜਿਹੜੇ ਹੈਗੇ ਸੀਗੇ ਪੀਟੀਸੀ ਦੇ ਬਹਾ ਕੇ ਤੁਸੀਂ ਉਹਨਾਂ ਕੋਲ ਜ਼ਰੂਰ ਖਵਾਤਾ।
ਅੱਛਾ, ਮੈਂ ਉਹ ਗੱਲ ਕਰਨ ਲੱਗਿਆ ਸੀਗਾ ਬਈ ਰਣਜੀਤ ਸਿੰਘ ਗੋਹਰੇ ਮਸਕੀਨ ਬਾਰੇ ਇਹ ਫਰਮਾਨ ਜਾਰੀ ਹੋਇਆ ਵੀ ਇੱਕ ਤੇ ਕਹਿੰਦੇ ਇਹਨਾਂ ਨੂੰ ਜਥੇਦਾਰ ਸ਼ਬਦ ਇਹਨਾਂ ਦੇ ਨਾਲ ਨਾਲ ਨਾ ਲਗਾਇਆ ਜਾਵੇ, ਤੇ ਦੂਜੇ ਪਾਸੇ ਗੋਹਰੇ ਮਸਕੀਨ ਜਿਹੜੇ ਆ ਉਹ ਇੱਕ ਹੋਰ ਵੀਡੀਓ ਜਾਰੀ ਕਰਦੇ ਆ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਕਹਿੰਦੇ ਇਹਨਾਂ ਦੇ ਸਮਰਥਨ ਦੇ ਵਿੱਚ ਇਕੱਠ ਕਿਉਂ ਹੋ ਰਹੇ ਆ।
ਪਹਿਲੀ ਗੱਲ ਤੇ ਮੈਂ ਦੱਸਾਂ ਜੀ, ਮਹੇਸ਼ਇੰਦਰ ਗਰੇਵਾਲ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਪੱਤਰ ਲਿਖਿਆ ਵਾ। ਪਰਮ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀਓ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਪਰਮ ਸਤਿਕਾਰਯੋਗ ਲਿਖਿਆ, ਪਰਮ ਸਤਿਕਾਰਯੋਗ ਨਹੀਂ, ਪਰਮ ਸਤਿਕਾਰਯੋਗ। ਪਰਮ ਦਾ ਹੁੰਦਾ ਜਿਹੜਾ ਬਹੁਤ ਬਹੁਤ ਗੁਣੀ ਹੋਵੇ, ਜਿਹਨੂੰ ਪਰਮ ਗੁਣੀ ਬਹੁ ਗੁਣੀ ਕਹਿੰਦੇ ਅਸੀਂ ਉਹਨੂੰ। ਪਰਮ ਸਤਿਕਾਰਯੋਗ ਲਿਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਖਿਮਾ ਜਾਚਨਾ ਬਾਰੇ ਉਹਨਾਂ ਨੇ ਖਿਮਾ ਜਾਚਨਾ ਕਰ ਲਈ, ਚੀਮਾ ਸਾਹਿਬ ਤੁਸੀਂ ਵੀ ਕਰ ਲਓ। ਬੇਨਤੀ ਹੈ ਕਿ ਦਾਸ ਕਦੇ ਇਸ ਗੱਲ ਦੀ ਕਲਪਨਾ ਵੀ ਨਹੀਂ ਕਰ ਸਕਦਾ ਕਿ ਉਹ ਸ਼ਹੀਦਾਂ ਤੋਂ ਸ਼ਹੀਦਾਂ ਤੇ ਕੁਰਬਾਨੀ ਵਾਲੇ ਪਰਿਵਾਰਾਂ ਦਾ ਸਤਿਕਾਰ ਨਾ ਕਰੇ। ਦਾਸ ਤੇ ਜੋ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਉਸ ਨੇ ਪੀਟੀਸੀ ਚੈਨਲ ਤੇ ਚੱਲਦੀ ਡਿਬੇਟ ਵਿੱਚ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਹੋਣਹਾਰ ਬੇਟੀ ਬੀਬੀ ਸਤਵੰਤ ਕੌਰ ਖਿਲਾਫ ਕੋਈ ਗਲਤ ਬਿਆਨਬਾਜ਼ੀ ਕੀਤੀ ਹੈ। ਮੈਂ ਸਮਝਦਾ ਹਾਂ ਕਿ ਸ਼ਾਇਦ ਚੱਲਦੀ ਬਹਿਸ ਵਿੱਚ ਮੇਰੇ ਕੋਲੋਂ ਅਚਾਨਕ ਕੋਈ ਗੱਲ ਪਾਰਟੀ ਦਾ ਪੱਖ ਰੱਖਦਿਆਂ ਕਈ ਗੱਲ ਕਹੀ ਗਈ ਹੈ, ਜਿਸ ਦਾ ਬੀਬੀ ਸਤਵੰਤ ਕੌਰ ਤੇ ਪੰਥਕ ਦਰਦੀਆਂ ਵੱਲੋਂ ਬੁਰਾ ਮਨਾਇਆ ਗਿਆ ਹੈ। ਮੇਰੇ ਵੱਲੋਂ ਕਹੀ ਗਈ ਗੱਲ ਨਾਲ ਜੇਕਰ ਬੀਬੀ ਸਤਵੰਤ ਕੌਰ ਤੇ ਹੋਰਨਾਂ ਪੰਥਕ ਸੋਚ ਦੇ ਧਾਰਨੀਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤਾਂ ਉਸ ਦੀ ਮੈਂ ਬਿਨਾਂ ਬਹਿਸਬਾਜ਼ੀ ਦੇ ਖਿਮਾ ਖਿਮਾ ਮੰਗਦਾ ਹਾਂ। ਬੀਬੀ ਸਤਵੰਤ ਕੌਰ ਸਮੁੱਚੇ ਪੰਥ ਦੀ ਧੀ ਹੈ ਤੇ ਮੇਰੀ ਵੀ ਬੇਟੀਆਂ ਵਰਗੀ ਹੈ। ਸੋ ਆਪ ਜੀ ਨੂੰ ਸਿਨਰ ਸਿਨਰ ਬੇਨਤੀ ਕਰ ਬੇਨਤੀ ਹੈ ਕਿ ਮੇਰੇ ਵੱਲੋਂ ਕੋਈ ਵੀ ਹੋਈ ਗਲਤੀ ਦੀ ਆਪ ਜੀ ਪਾਸੋਂ ਨਿਮਰਤਾ ਸਹਿਤ ਮੈਂ ਮਾਫੀ ਮੰਗਦਾ ਹਾਂ। ਮੈਂ ਆਸ ਕਰਦਾ ਹਾਂ ਕਿ ਆਪ ਆਪ ਜੀ ਦਾਸ ਨੂੰ ਮਾਫ ਕਰੇਂਗੇ ਕਰੋਗੇ। ਆਪ ਆਪ ਜੀ ਦਾ ਧੰਨਵਾਦੀ ਹੋਵਾਂਗਾ। ਮਿਤੀ ਬਾਈ ਦਸੰਬਰ ਦੋ ਹਜ਼ਾਰ ਚੌਵੀ, ਗੁਰੂ ਪੰਥ ਦਾ ਦਾਸ ਮੇਸ਼ਿੰਦਰ ਸਿੰਘ ਮੇਸ਼ਿੰਦਰ ਸਿੰਘ ਗਰੇਵਾਲ, ਲੁਧਿਆਣਾ। ਬਕਾਇਦਾ ਤੌਰ ਤੇ ਪੱਤਰ ਕਰਕੇ ਲਿਖ ਕੇ ਚਿੱਠੀ ਮਾਫੀ ਮੰਗੀ ਆ।
ਹੂੰ
ਆਪਾਂ ਬੀਬੀ ਸਤਵੰਤ ਕੌਰ ਬਾਰੇ ਬੜਾ ਕੁਝ ਦੱਸਿਆ ਵੀ ਤੇ ਦਾਦੇ ਦੀ ਕਿੰਨੀ ਕੁਰਬਾਨੀ ਹੈ। ਉਹਨੇ ਇਹ ਅਕਾਲੀਆਂ ਦੀ ਲੱਥੀ ਹੋਈ ਪੱਗ ਸਿਰ ਤੇ ਰੱਖੀ ਸੀ ਐਮਰਜੈਂਸੀ ਦੇ ਵੇਲੇ। ਇਸ ਕਰਕੇ ਚੀਮਾ ਸਾਹਿਬ, ਗਲਤੀਆਂ ਤੁਸੀਂ ਬੜੀਆਂ ਕੀਤੀਆਂ ਵਾ, ਚੁੱਪ ਕਰਕੇ ਖਿਮਾ ਜਾਚਨਾ ਦੇ ਇੱਕ ਪੱਤਰ ਤੁਸੀਂ ਵੀ ਲਿਖ ਦਿਓ ਤਾਂ ਕਿ ਤੁਹਾਡੇ ਗੁਨਾਹ ਮਾਫ ਕੀਤੇ ਜਾ ਸਕਣ। ਜੇ ਨਹੀਂ ਤੇ ਫਿਰ ਜਾਓ ਤੁਸੀਂ ਜਾ ਕੇ ਚੋਣ ਲੜੋ, ਅਕਾਲ ਤਖਤ ਦਾ ਜਥੇਦਾਰ ਆਪੇ ਫੈਸਲਾ ਕਰ ਲੂਗਾ ਕੀ ਕਰਨਾ ਕੀ ਨਹੀਂ ਕਰਨਾ, ਪੰਥ ਫੈਸਲਾ ਕਰ ਲੇਗਾ। ਫਿਰ ਤੁਸੀਂ ਜਾ ਕੇ ਵਿਖਾਓ, ਪਿੰਡਾਂ 'ਚ ਵੜ ਕੇ ਵਿਖਾਓ ਤੁਸੀਂ ਕਿਵੇਂ ਵੜਦੇ ਹੋ ਉੱਥੇ ਜੀ। ਅਗਲੀ ਗੱਲ ਕੀਤੀ ਹੈ ਰਣਜੀਤ ਸਿੰਘ ਗੌਰੇ ਮਸਕੀਨ, ਜਿਹੜਾ ਬੰਦਾ ਆਪ ਵਿਵਾਦਤ ਹੋਵੇ। ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਵੀ ਜਿਹੜਾ ਸਾਡੇ ਇੱਕ ਹੈ ਨੇ ਬਾਬਾ ਖੜਕ ਸਿੰਘ ਹੋਏ ਨੇ ਅਕਾਲੀ ਦਲ ਦੇ ਪ੍ਰਧਾਨ, ਤੇ ਬਾਬਾ ਖੜਕ ਸਿੰਘ ਨੂੰ ਅਸੀਂ ਬੇਤਾਜ ਬਾਦਸ਼ਾਹ ਕਹਿੰਦੇ ਹਾਂ। ਅੰਗਰੇਜ਼ ਸਰਕਾਰ ਦੇ ਟਾਈਮ ਤੇ ਉਹਨੂੰ ਕਈ ਸੰਮਨ ਆਏ ਬਕਾਇਦਾ ਤੌਰ ਤੇ ਕੋਰਟਾਂ ਦੇ, ਕਹਿੰਦਾ ਮੈਂ ਨਹੀਂ ਪੇਸ਼ ਹੁੰਦਾ, ਮੈਂ ਆਪਣੀ ਇੱਕ ਸੁਪਰੀਮ ਬਾਡੀ ਦਾ ਜਿਹੜੀ ਧਾਰਮਿਕ ਵੀ ਤੇ ਰਾਜਸੀ ਵੀ ਹੈ, ਮੈਂ ਉਹਦਾ ਮੁਖੀ ਹਾਂ, ਮੈਂ ਨਹੀਂ ਪੇਸ਼ ਹੁੰਦਾ, ਨਹੀਂ ਪੇਸ਼ ਹੋਇਓ। ਤੇ ਰਣਜੀਤ ਤੇ ਜੇ ਮੈਂ ਦੂਜੀ ਗੱਲ ਕੀਤੀ ਹੈ ਨਾਲ ਗਿਆਨੀ ਤਰਲੋਚਨ ਸਿੰਘ ਦੀ, ਉਹ ਪੰਥ ਦੇ ਭਲੇ ਲਈ ਗਏ ਸੀਗੇ। ਤੇ ਗਿਆਨੀ ਰਣਜੀਤ ਸਿੰਘ ਜੀ, ਗੌਰੇ ਮਸਕੀਨ ਜੀ, ਤੁਸੀਂ ਆਪਣੀ ਨਿੱਜੀ ਲੜਾਈ ਲੈ ਕੇ ਅਦਾਲਤਾਂ 'ਚ ਗਏ ਸੀਗੇ। ਤੁਸੀਂ ਤੇ ਬਿਹਾਰ ਸਿੰਘ ਕੋਲੋਂ ਬਿਹਾਰ ਸਿੰਘ ਕੋਲ ਮੰਗ ਕਰ ਮੰਗ ਕਰਦੇ ਹੋ ਫਲਾਣੀ ਚੀਜ਼ ਦਿਓ ਸਾਨੂੰ ਜੀ। ਜਥੇਦਾਰ ਮੰਗ ਨਹੀਂ ਕਰਦੇ, ਉਹ ਹਦਾਇਤ ਕਰਦੇ ਆ, ਆਦੇਸ਼ ਕਰਦੇ ਆ, ਸੰਦੇਸ਼ ਕਰਦੇ ਆ। ਹੁਣ ਜਿਹੜੀ ਗੱਲ ਇਹਨਾਂ ਦੀ ਗੱਲ ਕੀਤੀ, ਉੱਥੋਂ ਦੀ ਬਕਾਇਦਾ ਤੌਰ ਤੇ ਗਿਆਨੀ ਬਲਦੇਵ ਸਿੰਘ ਹੋਰਾਂ ਨੇ, ਜਿਹੜੇ ਪੰਜ ਪ੍ਰਧਾਨੀ ਮਰਿਆਦਾ ਦੇ ਮੁਖੀ ਵੀ ਨੇ, ਉਹਨਾਂ ਨੇ ਇੱਕ ਆਪਣਾ ਸੰਦੇਸ਼ ਜਾਰੀ ਕੀਤਾ। ਉਹਨਾਂ ਨੇ ਕਿਹਾ ਵੀ ਇਹਦੀਆਂ ਕਰਤੂਤਾਂ ਕਰਕੇ, ਕਰਤੂਤਾਂ ਇੱਕ ਲਫ਼ਜ਼ ਬੜੀਆਂ ਪਏ ਆ, ਬੰਦੇ ਦਾ ਪੁੱਤ ਨਹੀਂ ਬਣਦਾ। ਗਿਆਰਾਂ ਨੰਬਰ ਦੋ ਗਿਆਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਉੱਥੋਂ ਦੀ ਸੰਗਤ, ਉੱਥੋਂ ਦੀ ਜਿਹੜੀ ਕਮੇਟੀ ਸੀ। ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਇਹ ਤਖਤ ਸਾਹਿਬ ਦੇ ਅੰਦਰ ਇਹਦੇ ਕੋਲ ਫੋਰਸ ਸੀਗੀ, ਫੋਰਸ ਨਾਲ ਜਬਰੀ ਘੁਸਿਆ, ਜਬਰੀ ਵੜਿਆ। ਜਦੋਂ ਤਨਖਾਹੀਆ ਕਰ ਦਿੱਤਾ, ਉਹ ਨਹੀਂ ਜਾ ਸਕਦਾ ਤਖਤ ਦੇ ਉੱਤੇ।
ਪੰਜੀ ਨਵੰਬਰ ਨੂੰ ਪੰਥ ਵਿੱਚੋਂ ਫਿਰ ਇਹਨੂੰ ਛੇਕ ਦਿੱਤਾ ਗਿਆ। ਨੌ ਮਈ ਦੋ ਹਜ਼ਾਰ ਤੇਈ ਨੂੰ ਪਟਨਾ ਸਾਹਿਬ ਕਮੇਟੀ ਨੇ ਵੀ ਇਹਨੂੰ ਬਰਖਾਸਤ ਕਰ ਦਿੱਤਾ ਗਿਆ। ਜਿਹੜੀ ਉਹ ਪੰਜ ਪ੍ਰਧਾਨੀ ਸੀ, ਪੰਜ ਜਥੇਦਾਰ ਸੀ, ਉਹਨਾਂ ਛੇਕ ਦਿੱਤਾ ਤੇ ਫਿਰ ਜਿਹੜੀ ਸੀ ਕਮੇਟੀ ਸੀ ਉਹਨੇ ਬਰਖਾਸਤ ਕਰ ਦਿੱਤਾ। ਜਦੋਂ ਇਹਨੇ ਗਲਤੀ ਕੀਤੀ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦੀ, ਲੋਕ ਗਲਪਣ ਵੀ ਤਾਂ ਗਏ ਤੇ ਵੀ ਤੂੰ ਕੌਣ ਹੋਵੇ ਇੱਥੋਂ ਦੇ ਮਰਿਆਦਾ ਭੰਗ ਕਰਨ ਵਾਲਾ। ਜਿਹਨੇ ਆਪ ਮਰਿਆਦਾ ਭੰਗ ਕੀਤੀ ਉਹ ਦੂਜਿਆਂ ਨੂੰ ਮਰਿਆਦਾ ਸਿਖਾਉਂਦਾ ਵਾ। ਤੇ ਨਾਲ ਹੀ ਉਹਨਾਂ ਕਹਿਤਾ ਵੀ ਜਿੱਥੇ ਕਮਰੇ 'ਚ ਰਹਿੰਦਾ ਉਹ ਖਾਲੀ ਕਰੇ, ਆਦੇਸ਼ ਜਾਰੀ ਕੀਤੇ, ਲੇਕਿਨ ਇਹ ਅੜਿਆ ਰਿਹਾ।
ਹੂੰ
ਹੁਣ ਵੇਖੋ, ਹੁਣ ਇਹਨੇ ਬਕਾਇਦਾ ਤੌਰ ਤੇ ਉਹਨਾਂ ਨੇ ਛੱਬੀ ਅਗਸਤ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਅਪੀਲ ਕੀਤੀ ਸੀ ਵੀ ਇਹਨੂੰ ਕਿਸੇ ਪ੍ਰਕਾਰ ਦਾ ਸਹਿਯੋਗ ਨਾ ਦਿੱਤਾ ਜਾਵੇ।
ਹੂੰ
ਕਿਉਂ ਅਕਾਲ ਤਖਤ ਤੇ ਗਿਆ ਸੀ ਵੀ ਮੈਨੂੰ ਮੇਰੇ ਕੇਸ ਦੇ ਵਿੱਚੋਂ ਅਦਾਲਤ ਨੇ ਬਰੀ ਕਰ ਦਿੱਤਾ ਕਿ ਤੇ ਮੇਰੀ ਜਥੇਦਾਰੀ ਬਹਾਲ ਕੀਤੀ ਜਾਵੇ। ਜੇ ਤੇਰੀ ਜਥੇਦਾਰੀ ਗਈ ਆ ਤੇ ਫਿਰ ਤੂੰ ਆਪਣੇ ਨੂੰ ਜਥੇਦਾਰ ਕਿਵੇਂ ਲੱਗ ਸਕਦਾ ਉੱਥੇ ਵੀ? ਇਹੀ ਗੱਲ ਉਹਨਾਂ ਨੇ ਕਹੀ ਆ ਵੀ ਇਹਨੂੰ ਜਥੇਦਾਰ ਦੀ ਜਥੇਦਾਰ ਲਿਖਣ ਦਾ ਕੋਈ ਅਧਿਕਾਰ ਨਹੀਂ, ਇਹ ਪੰਥੋਂ ਛੇਕਿਆ ਹੋਇਆ ਤੇ ਇਹਨੂੰ ਅਕਾਲ ਤਖਤ ਤੇ ਸਿੱਖ ਸੰਗਤ ਕਿਸੇ ਪ੍ਰਕਾਰ ਦਾ ਸਹਿਯੋਗ ਨਾ ਦੇਵੇ, ਰੋਟੀ ਬੇਟੀ ਦੀ ਸਾਂਝ ਨਾ ਇਹਦੇ ਨਾਲ ਰੱਖੇ। ਇਸ ਕਰਕੇ ਇਹ ਗੋਹਰੇ ਮਸਕੀਨ ਜੋ ਮਰਜ਼ੀ ਕਹੀ ਜਾਵੇ, ਇਹਦਾ ਕਿਸੇ ਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ। ਜਾਂ ਛੇਕਿਆ ਹੋਇਆ ਪੰਥ ਦੇ ਉੱਤੋਂ, ਤਖਤ ਸ੍ਰੀ ਪਟਨਾ ਸਾਹਿਬ ਤੋਂ ਛੇਕਿਆ ਹੋਇਆ, ਆਪਾਂ ਉਹਦੇ ਬਾਰੇ ਕੀ ਗੱਲ ਕਰਾਂਗੇ? ਉਹਦੀ ਕੋਈ ਵੈਲਿਊ ਰਹਿ ਜਾਂਦੀ ਹੈ? ਗਿਆਨੀ ਹਰਪ੍ਰੀਤ ਸਿੰਘ ਨਾਲ ਗੱਲ ਕਰੇ ਕੋਈ ਨਾ ਕੋਈ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਨੇ ਐਕਸ਼ਨ ਲਿਆ ਵਾ, ਉਹ ਵੀ ਆਪਾ ਵਿਰੋਧੀ ਆ। ਇੱਕ ਪਾਸੇ ਤੁਸੀਂ ਜਾਂਚ ਦੀ ਕਮੇਟੀ ਬਣਾਉਣ ਦੇ, ਦੂਜੇ ਪਾਸੇ ਤੁਸੀਂ ਉੱਤੇ ਰੋਕ ਲਾਉਣ ਦੇ, ਇਹਦਾ ਮਤਲਬ ਦੋ ਸ਼ਬਦ ਹੋ ਗਏ ਨੇ,
ਹੂੰ
ਦੋਹਰੇ ਮਾਪਦੰਡ ਨਾ ਪਾਓ। ਤੀਜੇ ਪਾਸੇ ਤੁਸੀਂ ਮੀਟਿੰਗ ਤੇ ਮੀਟਿੰਗ ਰੱਖੀ ਆ, ਜਿਹੜੀ ਤੇਈ ਤਰੀਕ ਦੀ ਮੀਟਿੰਗ ਕਿਉਂ ਕੈਂਸਲ ਕੀਤੀ ਆ? ਇਹਨਾਂ ਦੇ ਆਪਣੇ ਦੋ ਵਿਰੋਧੀ ਧਿਰ ਦੇ ਮੈਂਬਰ ਤੇ ਹੈਗੇ ਹੈਗੇ ਨੇ, ਇਹਨਾਂ ਦੇ ਆਪਣੇ ਮੈਂਬਰ ਜਿਹੜੇ ਸੀ ਉਹਨਾਂ ਨੇ ਰੋਸ ਪ੍ਰਗਟ ਕੀਤਾ ਵੀ ਤੁਸੀਂ ਮੀਟਿੰਗ ਚੌਥੇ ਦਿਨ ਬਦਲਾ ਲੈਂਦੇ ਹੋ, ਕੋਈ ਏਜੰਡਾ ਦਿਓ, ਕਿ ਏਜੰਡਾ ਕੀ ਹੈ? ਅਸੀਂ ਪਹਿਲਾਂ ਵਿਚਾਰ ਚਰਚਾ ਕਰੀ ਉਹਦੇ ਤੇ। ਇਹਨਾਂ ਨੂੰ ਮਜਬੂਰੀ ਵਸ ਬਕਾਇਦਾ ਤੌਰ ਤੇ ਮੀਟਿੰਗ ਕੈਂਸਲ ਕਰਨੀ ਪਈ, ਜਿਹਦੇ ਤੋਂ ਦੁਖੀ ਹੋ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮਹਿਸੂਸ ਕਰਦੇ ਵੀ ਇਹੋ ਜਿਹੀ ਜਲਾਲਤ ਨਾਲੋਂ ਤੇ ਛੱਡ ਕੇ ਚੱਲ ਜਾਣਾ ਚੰਗਾ। ਔਰ ਉਹਨਾਂ ਦੇ ਨੇੜਲਿਆਂ ਕਿਹਾ ਵੀ ਇਹਨਾਂ ਨੂੰ ਹੈਗਾ ਵਾ ਕਿ ਬੜੀ ਪ੍ਰਧਾਨਗੀ ਕਰ ਲਈ ਆ, ਲੇਕਿਨ ਜਿਹੜੀ ਇਹ ਸ਼ੇਰਵਾਨੀ ਪਾਈ ਹੁੰਦੀ ਨਾ ਆਪਣੀ ਨਕਲ ਦੀ ਪ੍ਰਧਾਨਗੀ ਦੀ, ਉਹ ਲਾਹੁਣ ਨੂੰ ਜੀ ਨਹੀਂ ਕਰਦਾ ਛੇਤੀ ਕੀਤੇ। ਲੇਕਿਨ ਮੈਂ ਇਹ ਕਹਿ ਦਿਆਂ, ਤੁਹਾਡੀ ਇੱਜ਼ਤ ਮਰਿਆਦਾ ਨਾਲੋਂ ਸ਼ੇਰਵਾਨੀ ਮਹੱਤਵਪੂਰਨ ਨਹੀਂ।
ਉਹ ਵੀ ਸੋਚ ਰਹੇ ਨੇ, ਪੋਸਿਬਿਲਿਟੀ ਉਹ ਵੀ ਛੱਡ ਦੇਣ, ਇਹ ਵੀ ਇੱਕ ਸੈਟਬੈਕ ਹੋਏਗਾ। ਤੇ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਗਲਤੀ ਦਰ ਗਲਤੀ ਨਾ ਕਰੋ, ਅਕਾਲ ਤਖਤ ਨੂੰ ਚੈਲੰਜ ਨਾ ਕਰੋ, ਉਹਨੂੰ ਚੁਣੌਤੀ ਨਾ ਦਿਓ, ਨਹੀਂ ਤੇ ਇਹਦੇ ਸਿੱਟੇ ਮਾੜੇ ਨਿਕਲਣਗੇ। ਤੁਸੀਂ ਆਹ ਜਿਹੜੀ ਗੱਲ ਕਰਦੇ ਚੋਣ ਕਮਿਸ਼ਨ ਹੋਵੇ ਤੇ ਢੱਠੇ ਖੂਹ 'ਚ ਚੋਣ ਕਮਿਸ਼ਨ ਕੀ ਹੋਊਗਾ? ਪਾਰਟੀ ਰੱਦ ਹੋ ਫਿਰ ਕੀ ਹੋਊਗਾ? ਨਹੀਂ ਚੋਣ ਲੜਨਗੇ ਫਿਰ ਕੀ ਹੋਊਗਾ? ਜੇ ਤੁਸੀਂ ਚੋਣ ਲੜਨ ਵਾਸਤੇ ਇਹ ਬਣਾਇਆ ਅਕਾਲੀ ਦਲ ਤੇ ਫਿਰ ਪਾਸੇ ਹੋ ਜਾਓ, ਕੋਈ ਗੱਲ ਨਹੀਂ, ਕਹਿ ਦਿਓ ਅਕਾਲ ਤਖਤ ਸਾਡਾ ਕੋਈ ਨਾਤਾ ਨਹੀਂ, ਤੁਹਾਨੂੰ ਮਨਾ ਕਰਦਾ ਕੋਈ? ਤੁਸੀਂ ਸੁਖਬੀਰ ਸਿੰਘ ਬਾਦਲ ਦੀਆਂ ਬੇੜੀਆਂ ਦੇ ਵਿੱਚ ਤੁਸੀਂ ਵੱਧ ਵੱਟੇ ਪਾ ਰਹੇ ਹੋ। ਤੁਸੀਂ ਉਹਦੇ ਹਮਦਰਦ ਨਹੀਂ, ਤੁਸੀਂ ਉਹਦੇ ਦੋਖੀ ਹੋ ਜੀ।
ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਬਾਰੇ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।